ਲਓ ਜੀ, ਕਾਫੀ ਟਾਈਮ ਹੋ ਗਿਆ ਮੈਨੂੰ ਆਈ ਨੂੰ, 5 ਕੁ ਵਜੇ ਆ ਗਈ ਸੀ। ਕਲੇਰ ਸਾਹਿਬ ਮੈਨੂੰ ਲੈ ਆਏ ਸੀਗੇ। ਜਮੀਲਾ ਹੋਰਾਂ ਨਾਲ ਗਈ ਸੀ ਮੈਂ, ਜਮੀਲਾ ਹੋਰਾਂ ਪਹਿਲਾਂ ਆ ਗਈਆਂ ਸੀਗੇ ਤੇ ਮੈਂ ਬਾਅਦ ਦੇ ਵਿੱਚ ਆਈ ਹਾਂ। ਮੈਨੂੰ ਕਲੇਰ ਸਾਹਿਬ ਲੈ ਕੇ, ਉਹ ਕਹਿੰਦੇ ਵੀ ਹਜੇ ਗਿੱਧਾ ਪਾਉਣਾ, ਵੀ ਫਿਰ ਵੀਡੀਓ ਤੂੰ ਬਣਾਈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਹਨਾ। ਤੇ ਬਹੁਤ ਮਨ ਲੱਗਿਆ ਜੀ ਅੱਜ ਜਾ ਕੇ, ਹਨਾ। ਚਲੋ ਇਸੇ ਬਹਾਨੇ, ਗੁੱਡੀ ਫੂਕਣ ਦੇ ਬਹਾਨੇ ਥੋੜਾ ਘਰੋਂ ਬਾਹਰ ਗਈ, ਮਨ ਵੀ ਲੱਗਿਆ, ਹਨਾ। ਬਹੁਤ ਵਧੀਆ ਲੱਗਿਆ ਜੀ। ਤੁਸੀਂ ਇਹ ਦੇਖ ਲਓ ਵੀ ਹਜੇ ਮਤਲਬ ਕਿ ਚਲੋ ਜੇਠ ਦਾ ਮਹੀਨਾ ਹਾਲਾਂਕਿ ਖਤਮ ਨਹੀਂ ਹੋਇਆ, ਹਜੇ ਹੈਗਾ ਜੇਠ ਇੱਕ, ਕੱਲ੍ਹ ਨੂੰ 30 ਜੇਠ, ਅੱਜ 29 ਜੇਠ ਆ ਜੀ। ਪਰ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਰੀਆਂ ਭੈਣਾਂ ਗਈਆਂ। ਤੁਸੀਂ ਇਹ ਲਾ ਲਓ ਹਿਸਾਬ ਵੀ ਚਾਰ ਟੱਬ ਵੱਡੇ ਹੁੰਦੇ ਨੇ ਜਿਹੜੇ, ਉਹ ਪੂਰੇ ਭਰ ਕੇ ਪੂਰੀਆਂ ਤਲੀਆਂ ਸੀਗੀਆਂ, ਹਨਾ, ਬਣਾਈਆਂ ਨੇਗੀਆਂ। ਦੇਖ ਲਓ, ਭੈਣਾਂ ਦੇ ਸਹਿਯੋਗ ਦੇ ਨਾਲ ਹੀ, ਹਨਾ, ਕੰਮ ਜਿਹੜਾ ਸਿਰੇ ਚੜ੍ਹਦਾ, ਕੋਈ ਵੀ ਕੰਮ ਹਨਾ, ਭੈਣਾਂ ਵੱਧ ਚੜ੍ਹ ਕੇ ਪੂਰੀ ਸਹਾਇਤਾ ਦਿੰਦੀਆਂ ਨੇ। ਖਾਸ ਕਰਕੇ ਸਾਡੇ ਉੱਧਰ ਦਾਦੂ ਪੱਤੀ ਦੀਆਂ ਜਿਹੜੀਆਂ ਭੈਣਾਂ ਨੇ ਨਾ, ਉਹ ਬਹੁਤ ਜ਼ਿਆਦਾ ਸੇਵਾ ਕਰਦੀਆਂ ਨੇ ਜੀ। ਮੈਂ ਤਾਂ ਸੱਚੀ ਕਹਿੰਦੀ ਹਾਂ ਵੀ ਧੰਨ ਨੇ, ਹਨਾ, ਬਹੁਤ ਜ਼ਿਆਦਾ ਸੇਵਾ ਕਰਦੀਆਂ ਨੇਗੀਆਂ ਤੇ ਹਾਸੇ ਵੀ ਬੜੀ ਕਢਾਉਂਦੀਆਂ ਨੇ ਜੀ। ਬਹੁਤ ਨਾਈਸ ਨੇ ਸਾਰੀਆਂ। ਮੇਰਾ ਤਾਂ ਬਹੁਤ ਜ਼ਿਆਦਾ ਮਨ ਲੱਗਿਆ ਉੱਧਰ। ਹਾਲਾਂਕਿ ਉਹ ਮੇਰੇ ਗਵਾਂਢ ਚੋਂ ਹੀ ਨੇ ਜੀ, ਪਹਿਲਾਂ ਮੇਰਾ ਗਵਾਂਢ ਉਹੀ ਸੀਗਾ, ਹੁਣ ਚਲੋ ਅਸੀਂ ਇੱਧਰ ਆ ਗਏ, ਹਨਾ। ਤੇ ਬਹੁਤ ਨਾਈਸ ਨੇ ਸਾਰੀਆਂ ਭੈਣਾਂ ਨੂੰ ਸਲੂਟ ਆ ਜੀ, ਕਿਉਂਕਿ ਬਹੁਤ ਵਧੀਆ ਮਨ ਲੱਗਿਆ ਜੀ। ਮੇਰਾ ਵੀ ਮਾਈਂਡ ਬਹੁਤ ਜ਼ਿਆਦਾ ਫਰੈਸ਼ ਹੋਇਆ, ਕਿਉਂਕਿ ਮੈਂ ਤਾਂ ਘਰ ਬੈਠ ਬੈਠ ਕੇ ਬੋਰ ਹੋਈ ਪਈ ਸੀਗੀ। ਤੇ ਚਲੋ ਜੀ, ਹੁਣ ਥੋੜ੍ਹਾ ਜਿਹਾ ਮਾਈਂਡ ਫਰੈਸ਼ ਹੋ ਜੂ, ਵਧੀਆ ਵਧੀਆ ਬਲੌਗ ਵੀ ਬਣਾਇਆ ਕਰਾਂਗੇ। ਤੇ ਕਿੰਨਾਂ ਨੂੰ ਅੱਜ ਦਾ ਜਿਹੜਾ ਬਲੌਗ ਸੀ ਗੁੱਡੀ ਫੂਕਣ ਵਾਲਾ, ਹਨਾ, ਕਿੰਨਾ ਕਿੰਨਾਂ ਨੂੰ ਵਧੀਆ ਲੱਗਿਆ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ ਜੀ, ਹਨਾ। ਤੇ ਬਾਕੀ ਚਲੋ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਸੀ ਉਹਨਾਂ ਮੈਂ ਤੁਹਾਨੂੰ ਦੱਸਤਾ ਜੀ, ਆਪਾਂ ਤੁਹਾਨੂੰ ਉਹਨਾਂ ਦਿਖਾਤਾ, ਪਰ ਬਹੁਤ ਵਧੀਆ ਸੀ ਜੀ, ਹਨਾ। ਇਹ ਸੀ ਜੀ ਆਪਣੇ ਸਾਡੇ ਪਿੰਡਾਂ ਦੇ ਜਿਹੜੇ ਰੀਤੀ ਰਿਵਾਜ। ਅੱਗੇ ਤਾਂ ਬਹੁਤ ਜ਼ਿਆਦਾ ਗੁੱਡੀ ਫੂਕੀ ਜਾਂਦੀ ਸੀਗੀ, ਕਈ ਕਈ ਵਾਰ ਗੁੱਡੀ ਫੂਕ ਕੇ ਆਉਂਦੇ ਸੀ, ਹਨਾ। ਅੱਗੇ ਵਾਲੀਆਂ ਜਿਹੜੀਆਂ ਮਤਲਬ ਮਾਵਾਂ ਸੀ, ਬਹੁਤ ਵਧੀਆ ਸੀਗਾ ਉਹਨਾਂ ਦਾ ਰੋਲ ਸੀਗਾ ਜਿਹੜਾ। ਹੁਣ ਵੀ ਚਲੋ ਇਹਨਾਂ ਦਾ ਵੀ ਰੋਲ ਬਹੁਤ ਵਧੀਆ ਸੀਗਾ, ਮੇਰੀ ਮਾਤਾ ਦਾ ਬਹੁਤ ਵਧੀਆ ਰੋਲ ਸੀ, ਸਾਰੀਆਂ ਭੈਣਾਂ ਦਾ, ਮਾਵਾਂ ਦਾ, ਹਨਾ। ਬਹੁਤ ਜ਼ਿਆਦਾ ਮੇਰਾ ਮਨ ਬਹੁਤ ਖੁਸ਼ ਹੋਇਆ ਜੀ ਅੱਜ, ਮੈਂ ਬਹੁਤ ਜ਼ਿਆਦਾ ਹੱਸੀ ਹਾਂ। ਨਹੀਂ, ਮੈਂ ਘਰ ਦੇ ਵਿੱਚ ਇਕੱਲੀ ਹੁੰਦੀ ਹਾਂ ਜੀ, ਤੁਹਾਨੂੰ ਪਤਾ ਬੱਚੇ ਆਪਣੇ ਆਪਣੇ ਚਲੇ ਜਾਂਦੇ ਨੇ ਕੰਮਾਂ 'ਤੇ, ਕਲੇਰ ਸਾਹਿਬ ਵੀ ਘੱਟ ਹੀ ਰੁਕਦੇ ਆ ਘਰ, ਪਰ ਮੈਂ ਇਕੱਲੀ ਰਹਿ ਜਾਂਦੀ ਹਾਂ, ਆਪਣੇ ਕੰਮਕਾਰ ਕਰੀ ਜਾਂਦੀ ਹਾਂ ਸਾਰਾ ਦਿਨ ਸੁਸਤ ਹੋ ਕੇ, ਹਨਾ। ਤੇ ਅੱਜ ਮੇਰਾ ਮਾਈਂਡ ਬਹੁਤ ਜ਼ਿਆਦਾ ਫਰੈਸ਼ ਹੋਇਆ, ਬਹੁਤ ਵਧੀਆ ਲੱਗਿਆ। ਦੱਸਿਓ ਜੀ ਤੁਸੀਂ ਕਮੈਂਟ ਬਾਕਸ ਦੇ ਵਿੱਚ, ਹਨਾ, ਕਿੰਨਾ ਕਿੰਨਾ ਨੂੰ ਅੱਜ ਦਾ ਜਿਹੜਾ ਗੁੱਡੀ ਫੂਕਣ ਵਾਲਾ ਬਲੌਗ ਵਧੀਆ ਲੱਗਿਆ, ਹਨਾ। ਲਿਖਿਓ ਜੀ ਸੋਹਣੇ ਸੋਹਣੇ ਕਮੈਂਟ। ਤੇ ਸਾਰੀਆਂ ਮੇਰੀਆਂ ਜਿਹੜੀਆਂ ਮਾਵਾਂ ਸੀ, ਭੈਣਾਂ ਸੀ, ਉਹਨਾਂ ਲਈ ਵੀ ਅਰਦਾਸ ਕਰਿਓ ਵੀ ਜਿਉਂਦੀਆਂ ਵਸਦੀਆਂ ਰਹਿਣ, ਹੱਸਦੀਆਂ ਰਹਿਣ ਤੇ ਖੁਸ਼ ਖੁਸ਼ਹਾਲ ਰਹਿਣ, ਹਨਾ ਜੀ। ਚਲੋ ਜੀ, ਇਹੀ ਹੈ ਜ਼ਿੰਦਗੀ, ਹੱਸ ਕੇ ਲੰਘ ਜਾਵੇ ਤਾਂ ਹੋਰ ਕੀ ਚਾਹੀਦਾ, ਹਨਾ।
ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅਸੀਂ ਸਾਰੇ ਠੀਕ ਹਾਂ, I hope ਤੁਸੀਂ ਸਾਰੇ ਵੀ ਠੀਕ ਹੋਵੋਗੇ। ਲਓ ਜੀ, ਇੱਥੇ 3:45 ਵਜੇ ਉੱਠੀ ਸੀਗੀ ਮੈਂ ਅੱਜ, ਹੁਣ ਹੈਗਾ ਟਾਈਮ 4 ਵਜੇ ਦਾ। ਚਾਹ ਮੈਂ ਇੱਥੇ ਪੀ ਚੁੱਕੀ ਸੀ। ਮੈਂ ਕਿਹਾ ਚਲੋ ਅੱਜ ਬਾਬਾ ਜੀ ਤੁਹਾਨੂੰ ਸੁਣਾ ਦਈਏ, ਹੈ ਨਾ, ਕਿਉਂਕਿ ਬਾਬਾ ਜੀ ਉਠਾਉਂਦੇ ਨੇ ਜਿਵੇਂ, ਹੈ ਨਾ, ਸਪੀਕਰ ਸਵੇਰੇ 4 ਵਜੇ, ਭਾਈ ਸਾਹਿਬ 4 ਵਜੇ, ਹੈ ਨਾ, ਬੋਲਦੇ ਨੇ ਸਪੀਕਰ ਦੇ ਵਿੱਚ। ਤੇ ਦੇਖੋ ਇੱਥੇ ਟਾਈਮ 4 ਵੱਜ ਚੁੱਕੇ ਨੇਗੇ। ਮੈਂ ਕਿਹਾ ਵੀ ਚਲੋ ਮੈਂ ਅੱਜ ਤੁਹਾਨੂੰ ਵੀ ਸਾਡੇ ਪਿੰਡ ਦੇ ਬਾਬਾ ਜੀ ਦੀ ਆਵਾਜ਼ ਸੁਣਾਵਾਂ, ਹੈ ਨਾ। ਤੇ ਕਿੰਨਾ ਵਧੀਆ ਲੱਗਦਾ ਹੁੰਦਾ ਸਵੇਰੇ ਇਸ ਤਰ੍ਹਾਂ, ਹੈ ਨਾ। ਚਿੜੀਆਂ ਵੀ ਉੱਠ ਗਈਆਂ ਸੀ ਇਸ ਟਾਈਮ। ਦੇਖੋ ਇੱਥੇ ਮੈਂ ਚਾਹ ਵੀ ਪੀ ਲਈ ਸੀ, ਪਿੰਦਰ ਨੇ ਵੀ ਚਾਹ ਪੀ ਲਈ ਸੀਗੀ। ਆਹ ਦੇਖੋ, ਨਹੀਂ ਸੌਰੀ, ਪੀਤੀ ਨਹੀਂ ਸੀ ਜੀ, ਪੀਣ ਲੱਗੀ ਸੀ ਪਰ ਬਣਾ ਕੇ ਰੱਖੀ ਹੋਈ ਸੀ, ਕਈ ਵਾਰ ਨਹੀਂ ਯਾਦ ਰਹਿੰਦਾ। ਉਸ ਤੋਂ ਬਾਅਦ ਜੀ ਇੱਥੇ ਦੇਖੋ ਕੱਪੜੇ ਵੀ, ਆਪਾਂ ਸਵੇਰੇ ਉੱਠਣ ਦਾ ਤਾਂ ਇਹੀ ਫਾਇਦਾ ਹੁੰਦਾ ਵੀ ਜਲਦੀ ਜਲਦੀ ਉੱਠ ਕੇ ਕੰਮ ਖਤਮ ਕਰ ਲਈਏ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ ਜੀ। ਹੁਣ ਗਰਮੀ ਦਾ ਤੁਹਾਨੂੰ ਪਤਾ ਹੀ ਹੈ। ਕੱਪੜੇ ਸੀਗੇ ਜਿਹੜੇ ਸਾਰੇ ਆਪਾਂ ਧੋਤੇ ਸੀਗੇ ਤੇ ਆਪਾਂ ਇੱਥੇ ਜਿਹੜਾ ਟੇਬਲ ਸੀਗਾ ਇੱਥੇ ਚਾਹ ਰੱਖੀ ਹੋਈ ਸੀਗੀ, ਇੱਕ ਦੋ ਸਿੱਟੇ ਜਿਹੇ ਪੈ ਗਏ ਸੀ, ਇਹ ਵੀ ਫਿਰ ਮੈਂ ਧੋਤਾ। ਬਾਹਰ ਦੇ ਕੰਮ ਲਗਭਗ ਸਾਰੇ ਮੇਰੇ ਹੋ ਚੁੱਕੇ ਨੇ, ਜਿਵੇਂ ਵਾਸ਼ਰੂਮ ਵਗੈਰਾ ਸਾਰੇ ਹੋ ਗਏ ਸੀ। ਇੱਥੇ ਪਿੰਦਰ ਕੁਛ ਕਰਨ ਲੱਗਿਆ ਹੋਇਆ ਸੀ, ਪਤਾ ਨਹੀਂ ਗੱਡੀ ਸਾਫ਼ ਕਰ ਰਿਹਾ ਸੀ। ਉਸ ਤੋਂ ਬਾਅਦ ਇੱਥੇ ਲੱਗੀ ਸੀਗੀ ਮੈਂ ਪਹਿਲਾਂ, ਜਿਵੇਂ ਕਿਹਾ ਜਿਹੜੇ ਕੁਸ਼ਨ ਕਵਰ ਉਧੜੇ ਹੋਏ ਸੀ ਇਹ ਸੈੱਟ ਕਰਨ ਲੱਗ ਗਈ ਸੀ ਲਾਹ ਕੇ। ਮੈਂ ਕਿਹਾ ਪਹਿਲਾਂ ਇਹੀ ਸੈੱਟ ਕਰ ਦੇਵਾਂ ਵੀ ਬਾਅਦ ਦੇ ਵਿੱਚ ਨਹਾ ਕੇ ਫੇਰ ਆਪਣਾ ਕੋਈ ਕੰਮ ਕਾਰ ਕਰੂੰਗੀ, ਹੈ ਨਾ। ਤੇ ਚਲੋ ਜੀ, ਇਹਦੇ ਪਹਿਲਾਂ ਆਪਾਂ ਸਿਲਾਈ ਲਗਾ ਲੈਂਦੇ ਆਂਗੇ। ਦੋ ਆਹ ਮਤਲਬ ਕਿ ਦੋਨੋਂ ਬੈੱਡ ਦੇ ਜਿਹੜੇ ਸੀਗੇ, ਦੂਸਰੇ ਬੈੱਡ ਦੇ ਕੁਸ਼ਨ ਸੀਗੇ ਜਿਹੜੇ, ਉਹ ਵੀ ਥੋੜ੍ਹੇ ਜਿਹੇ ਉਧੜੇ ਜਿਹੇ ਹੋਏ ਸੀਗੇ, ਉਹ ਵੀ ਮੈਂ ਲਾਹ ਲਿਆਈ ਸੀਗੀ, ਮਤਲਬ ਕਿ ਕੁਸ਼ਨ ਤੋਂ ਲਾਹ ਲਈ ਸੀ ਕਵਰ। ਮੈਂ ਕਿਹਾ ਵੀ ਹੁਣ ਦੋਨਾਂ ਦੀ ਸਿਲਾਈ ਲਾ ਦੂੰਗੀ। ਇੱਕ ਦੋ ਕੰਮ ਹੋਰ ਵੀ ਨੇ ਜਿਹੜੇ ਮਤਲਬ ਕਿ ਠੀਕ ਕਰਨ ਵਾਲੇ ਨੇ ਕੱਪੜੇ, ਉਹ ਵੀ ਹੁਣ ਮੈਂ ਦੇਖਦੀ ਹਾਂ ਵੀ ਰੱਖੀ ਹੋਈ ਹੈ ਮਸ਼ੀਨ ਤਾਂ ਕਰਕੇ ਇੱਥੇ ਕਾਫੀ ਦਿਨ ਹੋ ਗਏ, ਬਸ ਇਸੇ ਕੰਮ ਕਰਕੇ ਰੱਖੀ ਹੋਈ ਸੀਗੀ। ਤੇ ਬਾਕੀ ਉਸ ਤੋਂ ਬਾਅਦ ਫਿਰ ਮੈਂ ਆਪਣਾ ਨਹਾ ਨੂਹ ਕੇ ਆਉਂਗੀ। ਮੈਂ ਕਿਹਾ ਪਹਿਲਾਂ ਇਹ ਕੰਮ ਜਿਹੜੇ ਕਰ ਦੇਵਾਂ ਖਤਮ।
ਲਓ ਜੀ, ਇੱਥੇ ਦੁਪਹਿਰ ਦੇ 1 ਜਾਂ 1:30 ਕੁ ਦਾ ਟਾਈਮ ਸੀਗਾ ਤੇ ਅੱਜ ਨਾ ਮਨ ਕੀਤਾ ਵੀ ਕੌਫੀ ਬਣਾ ਕੇ ਪੀਵਾਂ। ਚਲੋ ਜੀ, ਅੱਜ ਕੌਫੀ ਬਣਾਉਣੇ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਫਿਰ ਮੈਂ ਕਿਚਨ 'ਚ ਆਈ, ਲੱਗੀ ਹਾਂ ਕੌਫੀ ਬਣਾਉਣ। ਤੇ ਆਹ ਵਾਲਾ ਪਲਾਸਟਿਕ ਦਾ ਬਲੇਡ ਹੈ ਜੀ, ਜਿਹਦੇ ਨਾਲ ਮਤਲਬ ਕਿ ਕੌਫੀ ਬਣਦੀ ਹੈ। ਚੌਪਰ ਦੇ ਵਿੱਚ ਹੀ ਕੌਫੀ ਜਿਹੜੀ ਬਣਦੀ ਹੈਗੀ। ਤੇ ਜਿਹੜਾ ਚੌਪਰ ਹੈ, ਇਹ ਮੇਰੇ ਬੇਟੇ ਨੂੰ ਬੈਂਕ 'ਚੋਂ ਮਿਲਿਆ ਸੀ, ਪਰ ਇਹ ਹੁਣ ਥੋੜ੍ਹਾ ਟੁੱਟ ਚੁੱਕਿਆ। ਦੇਖਦੇ ਹਾਂ ਜੇ ਠੀਕ ਹੋ ਗਿਆ। ਨੀਚੇ ਤੋਂ ਨਾ ਇਹਦੇ ਵਿੱਚ ਮਸਾਲਾ ਬਣਾਉਣੇ ਜਿਵੇਂ ਜਾਂ ਕੋਈ ਵੀ ਹੁਣ ਕੌਫੀ ਬਣਾਉਂਗੀ, ਦੇਖੋ ਤੁਸੀਂ ਅੱਗੇ ਨਿਕਲੂਗੀ, ਕਿਉਂਕਿ ਫਿਰ ਉਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਠੀਕ ਹੋ ਗਿਆ ਤਾਂ ਦੇਖੂੰਗੀ, ਨਹੀਂ ਫਿਰ ਮੈਨੂੰ ਮੰਗਵਾਉਣਾ ਪਊਗਾ, ਹੈ ਨਾ। ਬਹੁਤ ਵਧੀਆ ਪਰ ਇਹ। ਲਓ ਜੀ, ਜਿਹੜਾ ਦੁੱਧ ਦੇ ਵਿੱਚ ਮਿੱਠਾ ਪਾਇਆ ਨਹੀਂ ਹੋਇਆ ਸੀਗਾ, ਤਾਂ ਕਰਕੇ ਮੈਂ ਚੀਨੀ ਦੇ 4 ਚਮਚ ਕਰ ਲਏ ਸੀਗੇ ਐਡ। ਉਸ ਤੋਂ ਬਾਅਦ ਫਿਰ ਮੈਂ ਪਾ ਲਈ ਸੀ ਇਹਦੇ ਵਿੱਚ ਕੌਫੀ, ਤੇ ਕੌਫੀ ਵੀ ਪਾਈ ਸੀ 1 ਚਮਚ ਦੇ ਕਰੀਬ ਕੌਫੀ ਜਿਹੜੀ ਮੈਂ ਪਾ ਲਈ ਸੀਗੀ ਇਹਦੇ ਵਿੱਚ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜਾ ਪਾਣੀ ਆ ਥੋੜ੍ਹਾ ਜਿਹਾ ਦੇਖ ਕੇ ਮਿਕਸ ਕਰੋ। ਜੇ ਜ਼ਿਆਦਾ ਪਾਣੀ ਹੋ ਗਿਆ ਫਿਰ ਵੀ ਆਪਣੀ ਜਿਹੜੀ ਕੌਫੀ ਆ, ਹੈ ਨਾ, ਵਧੀਆ ਨਹੀਂ ਬਣਦੀ ਹੈਗੀ। ਪਰ ਪਾਣੀ ਪਹਿਲਾਂ ਥੋੜ੍ਹਾ ਪਾ ਲਓ, ਜੇ ਤੁਹਾਨੂੰ ਐਂ ਲੱਗੂ ਵੀ ਜ਼ਿਆਦਾ ਘੱਟ ਆ ਤਾਂ ਥੋੜ੍ਹਾ ਜਿਹਾ ਹੋਰ ਪਾ ਸਕਦੇ ਹੋ, ਪਹਿਲਾਂ ਬਿਲਕੁਲ ਹੀ ਘੱਟ ਪਾਇਓ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਅਗਲਾ ਪਾਣੀ ਹੈ ਜਿਹੜਾ ਉਹ ਮਿਕਸ ਕਰਦੇ ਹਾਂ। ਇਹੀ ਕੁਛ ਹੁੰਦਾ, ਹੋਰ ਇਹਦੇ ਵਿੱਚ ਕੁਛ ਨਹੀਂ। ਜੇ ਤੁਸੀਂ ਮਤਲਬ ਕਿ ਦੁੱਧ ਦੇ ਵਿੱਚ ਤੁਹਾਡੇ ਵਿੱਚ ਚੀਨੀ ਪਾਈ ਹੋਈ ਹੈ, ਉਬਾਲ ਕੇ ਦੁੱਧ ਪਹਿਲਾਂ ਰੱਖਿਆ ਹੋਇਆ, ਠੰਡਾ ਕੀਤਾ ਹੋਇਆ ਹੈ ਨਾ, ਕਿਉਂਕਿ ਮੈਂ ਕੋਲਡ ਕੌਫੀ ਬਣਾਉਣ ਜਾ ਰਹੀ ਹਾਂ ਜੀ। ਗਰਮੀ ਦੇ ਵਿੱਚ ਤਾਂ ਦੇਖੋ ਕੋਲਡ ਹੀ ਚੱਲਦੀ ਆ। ਆਹ ਦੇਖੋ, ਇਸ ਤਰ੍ਹਾਂ ਮੈਂ ਪਾਣੀ ਪਾਇਆ, ਇਹ ਚੋਪਰ ਆ ਜਿਹੜਾ ਟੁੱਟਿਆ ਹੋਇਆ ਹੈਗਾ, ਇਹਦੇ ਵਿੱਚ ਦੀ ਕੌਫੀ ਬਾਹਰ ਆ ਗਈ। ਫਿਰ ਮੈਂ ਥੋੜ੍ਹੀ ਜਿਹੀ ਕੌਫੀ ਇਹਦੇ ਵਿੱਚ ਹੋਰ ਐਡ ਕਰ ਲਈ ਸੀ, ਮੈਂ ਕਿਹਾ ਤਾਂ ਬਾਹਰ ਹੀ ਨਿਕਲੂਗੀ, ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਦਿਖਾਉਣਾ ਤੁਹਾਨੂੰ ਕੌਫੀ ਜਿਹੜੀ ਬਹੁਤ ਵਧੀਆ ਬਣ ਗਈ, ਪਰ ਬਾਅਦ ਦੇ ਵਿੱਚ ਇਹਦੇ ਵਿੱਚ ਥੋੜ੍ਹੀ ਜਿਹੀ ਕੌਫੀ ਮੈਂ ਹੋਰ ਐਡ ਕਰੀ ਸੀ, ਮੈਨੂੰ ਜ਼ਿਆਦਾ ਵਾਈਟ ਵਾਈਟ ਜਿਹੀ ਲੱਗੀ, ਹੈ ਨਾ। ਤੇ ਬਹੁਤ ਵਧੀਆ ਚੌਪਰ ਹੈ ਇਹ, ਬਹੁਤ ਸੋਹਣੀ ਇਹਦੇ ਨਾਲ ਕੌਫੀ ਬਣਦੀ। ਲਓ ਜੀ, ਆਪਣੀ ਕੌਫੀ ਜਿਹੜੀ ਬਣ ਕੇ ਹੋ ਗਈ ਤਿਆਰ। ਅਗਲਾ ਆਪਾਂ ਇਹਦੇ ਵਿੱਚ ਹੁਣ ਜਿਹੜਾ ਦੁੱਧ ਮਿਕਸ ਕਰਨਾ ਗਾ, ਤੇ ਉਹਦੇ ਲਈ ਆਪਾਂ ਬਸ ਹੁਣ ਦੁੱਧ ਮੈਂ ਕੱਢ ਕੇ ਰੱਖ ਲਿਆ ਸੀਗਾ, ਠੰਡਾ ਹੀ ਸੀਗਾ ਫਰਿੱਜ ਦੇ ਵਿੱਚ, ਉਬਾਲ ਕੇ ਰੱਖਦੇ ਜ਼ਿਆਦਾਤਰ ਦੁੱਧ ਤਾਂ। ਹੁਣ ਆਪਾਂ ਪਹਿਲਾਂ ਕੌਫੀ ਦੇਖੋ ਕਿੰਨੀ ਥਿੱਕ ਕੌਫੀ ਜਿਹੜਾ ਪੇਸਟ ਜਿਹਾ ਬਣਿਆ, ਹੈ ਨਾ। ਇਹੀ ਹੁੰਦਾ ਮੇਨ ਕੌਫੀ ਦਾ ਤਾਂ, ਹੈ ਨਾ, ਮਤਲਬ ਕਿ ਜਿਹੜਾ ਆਪਾਂ ਜਿਹਦੇ ਨਾਲ ਕੌਫੀ ਵਧੀਆ ਬਣਨੀ ਹੈ, ਜੇ ਝੱਗ ਜਿਹੀ ਵਧੀਆ ਬਣ ਗਈ ਤਾਂ ਫਿਰ ਕੌਫੀ ਵੀ ਵਧੀਆ ਹੈਗੀ, ਹੈ ਨਾ, ਤੇ ਨਹੀਂ ਤਾਂ ਫਿਰ ਵਧੀਆ ਨਹੀਂ ਬਣਦੀ। ਆਹ ਲਓ ਜੀ, ਇਸ ਤੋਂ ਬਾਅਦ ਥੋੜ੍ਹੀ ਜਿਹੀ ਗਾਰਨਿਸ਼ ਕਰ ਲਈ ਸੀ ਆਪਾਂ।
ਉਸ ਨੂੰ ਮਤਲਬ ਕਿ ਗਲਾਸ ਨੂੰ ਥੋੜ੍ਹਾ ਜਿਹਾ, ਜੇ ਤੁਹਾਡੇ ਕੋਲ ਉਹ ਹੋਵੇ ਨਾ, ਇੱਕ ਸੀਰਮ ਆਉਂਦਾ ਹੁੰਦਾ ਗਾ ਚੋਕਲੇਟ ਸੀਰਮ, ਤਾਂ ਉਹਦੇ ਨਾਲ ਵੀ ਕੌਫੀ ਜਿਹੜੀ ਬਹੁਤ ਵਧੀਆ ਬਣ ਜਾਂਦੀ ਹੈਗੀ। ਪਰ ਮੈਂ ਇਹੀ ਕੌਫੀ ਚਮਚ ਦੇ ਨਾਲ ਗਲਾਸ ਦੇ ਨਾ ਸਾਈਡ 'ਤੇ ਲਾ ਲਈ ਸੀਗੀ। ਮੈਂ ਕਿਹਾ ਥੋੜ੍ਹਾ ਜਿਹਾ ਚੱਲ ਵਧੀਆ ਲੱਗੂਗਾ, ਹੈ ਨਾ, ਡੈਕੋਰੇਟ ਜਿਹਾ ਹੋ ਜਾਊਗਾ ਗਲਾਸ। ਪਰ ਜੇ ਉਹ ਹੋਵੇ ਫਿਰ ਇਹਦਾ ਮਤਲਬ ਕਿ ਕਲਰ ਦੋਨੇ ਮਿਕਸ ਹੋ ਜਾਂਦੇ ਨਾ, ਫਿਰ ਬਾਹਲੀ ਵਧੀਆ ਲੱਗਦੀ ਹੈਗੀ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਜਿਹੜਾ ਠੰਡਾ ਦੁੱਧ ਸੀਗਾ ਉਹ ਮਿਕਸ ਕਰਤਾ। ਹੋਰ ਇਹਦੇ ਵਿੱਚ ਬਰਫ਼ ਬੁਰਫ ਮੈਂ ਕੁਛ ਨਹੀਂ ਪਾਈ ਸੀ, ਬਸ ਠੰਡਾ ਦੁੱਧ ਹੀ ਸੀਗਾ, ਉਬਾਲ ਕੇ ਪਹਿਲਾਂ ਰੱਖਿਆ ਹੋਇਆ ਸੀ। ਉਬਾਲਣਾ ਜ਼ਰੂਰੀ ਹੈ ਜੀ ਦੁੱਧ, ਫਿਰ ਇਹ ਕੌਫੀ ਵਧੀਆ ਬਣਦੀ ਹੈ। ਜੇ ਆਪਾਂ ਮੇਰੇ ਬੇਟੇ ਨੇ ਨਾ ਠੰਡੇ ਦੁੱਧ 'ਚ ਬਣਾ ਲਈ ਸੀ ਵੱਡੇ ਨੇ। ਅਤੇ ਇੱਕ ਭੈਣ ਦਾ ਕਮੈਂਟ ਵੀ ਆਇਆ ਸੀ, ਕਹਿੰਦੇ ਵੱਡੇ ਬੇਟੇ ਨੂੰ ਵੀ ਮਿਲਾਇਓ। ਹਾਂਜੀ ਦੀਦੀ, ਜਦੋਂ ਵੱਡਾ ਬੇਟਾ ਆਇਆ ਨਾ ਫਿਰ ਮੈਂ ਜ਼ਰੂਰ ਮਿਲਾਉਂਗੀ, ਕਿਉਂਕਿ ਕੁਛ ਗੱਲਾਂ ਹੁੰਦੀਆਂ ਨੇ ਵੀ ਯਾਦ ਆ ਜਾਂਦੀਆਂ ਨੇ, ਫਿਰ ਮੈਨੂੰ ਇਹ ਹੁੰਦਾ ਵੀ ਫਟਾਫਟ ਰਿਪਲਾਈ ਦੇ ਦੇਵਾਂ, ਵੀ ਫਿਰ ਮੇਰੇ ਨਹੀਂ ਧਿਆਨ ਦੇ ਵਿੱਚ ਰਹਿੰਦਾ। ਲਓ ਜੀ, ਕਾਫੀ ਸਾਰੀ ਆਪਾਂ ਇਹਦੇ ਵਿੱਚ ਕੌਫੀ ਜਿਹੜੀ ਮਿਕਸ ਕਰਤੀ ਅਤੇ ਦੇਖੋ ਹੁਣ ਕਿੰਨੀ ਜਿਹੜੀ ਵਧੀਆ ਕੌਫੀ ਦਾ ਟੈਕਸਚਰ ਦੇਖੋ ਤੁਸੀਂ ਕਿੰਨਾ ਵਧੀਆ ਹੈਗਾ, ਹੈ ਨਾ, ਕਿੰਨੀ ਥਿੱਕ ਅਤੇ ਜਿਹੜੀ ਮਤਲਬ ਕਿ ਦੇਖਣ ਨੂੰ ਵੀ ਵਧੀਆ ਲੱਗਦਾ ਵੀ ਹੁਣੇ ਪੀ ਲਾ। ਚਲੋ ਜੀ, ਕੁਛ ਪਿਕ ਵਗੈਰਾ ਖਿੱਚ ਕੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੰਦਰ, ਬੈਠ ਕੇ ਪੀਵਾਂਗੇ ਕੌਫੀ। ਤੁਸੀਂ ਵੀ ਆ ਜਾਓ ਜੀ, ਪੀ ਲਓ ਕੌਫੀ। ਲਓ ਜੀ, ਅੰਦਰ ਪਹੁੰਚ ਗਈ, ਬੈਠ ਕੇ ਪੀਣੇ ਇੱਥੇ ਕੌਫੀ। ਤੇ ਦੇਖੋ ਆ ਪਾਣੀ ਵਾਲੀ ਜਿਹੜੀ ਬੋਤਲ ਆ, ਇਹ ਵੀ ਮੈਂ ਰੱਖ ਦਿਆਂਗੀ ਕੋਲੇ ਆਪਣੇ। ਇਹਦੇ ਵਿੱਚ ਸ਼ਾਇਦ ਇਸ ਤੋਂ ਪਹਿਲਾਂ ਮੈਂ 4 ਗਲਾਸ ਪਾਣੀ ਦੇ ਪੀ ਚੁੱਕੀ ਹਾਂ, ਕੋਲ ਹੀ ਗਲਾਸ ਵੀ ਰੱਖਿਆ ਹੋਇਆ।
ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅਸੀਂ ਸਾਰੇ ਠੀਕ ਹਾਂ ਜੀ। I hope ਤੁਸੀਂ ਵੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਇੱਥੇ 1:30 ਵਜੇ ਜੀ ਦੁਪਹਿਰ ਦਾ। ਚਾਹ ਤਾਂ ਮੈਂ ਬਣਾਈ ਨਹੀਂ, ਮੇਰਾ ਮਨ ਸੀਗਾ ਅੱਜ ਕੌਫੀ ਪੀਣ ਦਾ। ਕਾਫੀ ਦਿਨ ਹੋ ਗਏ ਸੀਗੇ, ਸ਼ਾਇਦ ਵੋਟਾਂ ਵਾਲੇ ਦਿਨ, ਹਾਂ ਵੋਟਾਂ ਵਾਲੇ ਦਿਨ ਪੀਤੀ ਸੀ ਕੌਫੀ ਬਣਾ ਕੇ, ਉਸ ਤੋਂ ਬਾਅਦ ਨਹੀਂ ਪੀਤੀ ਹੈਗੀ। ਚਲੋ ਜੀ, ਲਓ ਜੀ, ਤੁਸੀਂ ਵੀ ਇੰਜੋਏ ਕਰੋ ਕੌਫੀ। ਗਾੜੀ ਗਾੜੀ ਕੌਫੀ ਬਣਾ ਕੇ ਲੈ ਕੇ ਆਈ ਹਾਂ ਅੱਜ ਮੈਂ। ਕਦੇ ਕਦੇ ਪੀਣੀ ਚਾਹੀਦੀ ਜੀ, ਪਰ ਹਫ਼ਤੇ 'ਚ ਇੱਕ ਵਾਰ ਪੀ ਲਓ, ਕੋਈ ਉਹ ਨਹੀਂ ਹੈਗਾ, ਪਰ ਜ਼ਿਆਦਾ ਦਾ ਚਲੋ ਹੋ ਜਾਂਦਾ ਵੀ ਦਿਨ ਦੇ ਵਿੱਚ ਕਈ ਵਾਰ ਤਾਂ ਕਈ ਲੋਕ ਤਾਂ ਦਿਨ ਦੇ ਵਿੱਚ ਦੋ ਦੋ ਵਾਰ ਵੀ ਕੌਫੀ ਇਸ ਤਰ੍ਹਾਂ ਕੋਲਡ ਕੌਫੀ ਜਿਹੜੀ ਬਣਾ ਕੇ ਪੀਂਦੇ ਨੇ, ਹਨਾ। ਪਰ ਮੈਂ ਇੰਨੀ ਤਾਂ ਨਹੀਂ ਪੀਂਦੀ, ਪੀਂਦੀ ਹੁੰਦੀ ਜਿਵੇਂ ਥੋੜ੍ਹੇ ਦਿਨਾਂ ਬਾਅਦ, ਜਾਂ ਕਈ ਵਾਰ ਇਹ ਵੀ ਨਹੀਂ ਪਤਾ ਮਹੀਨਾ ਹੀ ਲੰਘ ਜਾਵੇ, ਹਨਾ, ਇਸ ਤਰ੍ਹਾਂ ਪੀਂਦੇ ਹੁੰਦੇ। ਚਲੋ ਜੀ, ਪੀਂਦੇ ਹਾਂ ਕੌਫੀ ਤੇ ਲਓ ਜੀ, ਤੁਸੀਂ ਵੀ ਪੀ ਲਓ। ਬਹੁਤ ਟੇਸਟੀ ਕੌਫੀ ਹੈ ਇਹ, ਕਿਉਂਕਿ ਪਤਾ ਹੀ ਲੱਗਦਾ ਜੀ ਤੁਹਾਨੂੰ, ਗਾਰਨਿਸ਼ ਤੋਂ ਹੀ ਪਤਾ ਲੱਗਦਾ ਹੋਊਗਾ ਕਿ ਤੁਹਾਨੂੰ ਕੌਫੀ ਦਿਖਦੇ ਹੀ ਹੋਊਗੀ, ਹਨਾ। ਤੇ ਇਹਦੇ ਵਿੱਚ ਜੇ ਤੁਹਾਡੇ ਕੋਲ ਸੀਰਮ ਹੈਗਾ, ਚਾਕਲੇਟ ਸੀਰਮ, ਤਾਂ ਉਹ ਪਾ ਲਓ, ਹਨਾ, ਫਿਰ ਬਹੁਤ ਟੇਸਟੀ ਬਣਦੀ ਆ। ਹੁਣ ਮੈਂ ਘੱਟ ਨਿਕਲਦੀ ਨਹੀਂ ਬਾਹਰ, ਸੌਦਾ ਲੈਣ ਗਈ ਸੀ ਉਸ ਦਿਨ ਭੁੱਲ ਗਈ। ਚਲੋ ਕਿਸ ਦਿਨ ਫੇਰ ਲੈ ਕੇ ਆਵਾਂਗੇ, ਕਿਉਂਕਿ ਈਜ਼ੀ ਡੇ ਦੇ ਵਿੱਚ ਜਾਂਦੇ ਆ ਜਦੋਂ, ਜਾਂ ਕਿਸੇ ਹੋਰ ਆਪਾਂ ਜਿਵੇਂ ਕੋਈ ਇੱਥੇ ਮੋਰ ਵਾਲੇ ਨੇਗੇ, ਹਨਾ, ਉੱਧਰ ਉੱਥੇ ਆਪਾਂ ਨੂੰ ਸਾਹਮਣੇ ਦਿਸ ਜਾਂਦੀਆਂ ਨੇ ਚੀਜ਼ਾਂ, ਤਾਂ ਵੱਧ ਪਤਾ ਲੱਗ ਜਾਂਦਾ ਵੀ ਆਹ ਲੈਣਾ, ਹਨਾ। ਜਦੋਂ ਉੱਦਾਂ ਦੁਕਾਨ 'ਤੇ ਆਪਾਂ ਜਿਹੜੀ ਤੋਂ ਆਪਣਾ ਪੱਕਾ ਬਾਣੀਆਂ ਦੇ ਰਾਸ਼ਨ ਲੱਗਿਆ ਹੋਇਆ, ਉਹ ਆਪਾਂ ਭੁੱਲ ਜਾਂਦੇ ਹਾਂ ਜੀ। ਸਲਿੱਪ ਵੀ ਮੈਂ ਘਰ ਹੀ ਭੁੱਲ ਗਈ ਸੀ। ਚਲੋ ਜੀ, ਕੌਫੀ ਪੀ ਲਵਾਂ ਪਹਿਲਾਂ। ਹੁਣ ਇਹ ਤਾਂ ਕਹਿ ਨਹੀਂ ਸਕਦੀ ਵੀ ਠੰਡੀ ਹੋ ਗਈ ਕੌਫੀ ਪੀ ਲਈ।
ਚਮਚਾ ਮੈਂ ਉੱਥੇ ਭੁੱਲ ਗਈ। ਜਾਂ ਤਾਂ ਪੈਪ ਵਗੈਰਾ ਹੋਣਾ ਇਹਦੇ ਨਾਲ ਨਾ, ਉਹਨਾਂ ਵੀ ਟੇਸਟ ਲੱਗਦਾ। ਚਲੋ ਜੀ, ਪੀ ਲਵਾਂ ਕੌਫੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਬਣਾ ਕੇ। ਮਿਕਸੀ 'ਚ ਵੀ ਬਣਾ ਸਕਦੇ ਹੋ ਹਨਾ ਤੁਸੀਂ, ਮਿਕਸੀ 'ਚ ਵੀ ਬਣ ਜੂਗੀ, ਉਹ ਵੀ ਤੁਹਾਡੇ ਨਾਲ ਮੈਂ ਕਿਸੇ ਦਿਨ ਸ਼ੇਅਰ ਕਰੂੰਗੀ। ਚਲੋ ਜੀ, ਮਿਲਦੇ ਹਾਂ ਥੋੜੀ, ਪਹਿਲਾਂ ਮੈਂ ਕੌਫੀ ਪੀ ਲਾਂ, ਫਿਰ ਰਿਲੈਕਸ ਹੋ ਕੇ ਮਿਲਦੀ ਹਾਂ ਤੁਹਾਨੂੰ।
ਹੈਲੋ ਹਾਈ,
ਹਰ ਧਿਆਵੈ ਹਰ ਧਿਆਵੈ ਪ੍ਰਭ ਜੀ, ਸੇ ਜਨ ਜੁਗ ਮਹਿ ਸੁਖ ਵਾਸੀ।
ਹੈਲੋ ਹਾਈ ਕਰ ਦੋ ਭਾਈ। ਤੂੰ ਵੀ ਕਰ ਦੇ, ਤੇਰੀ ਕੀ ਸਹੁੰ ਪਾਈ ਹੋਈ ਹੈ
ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ।
ਮੇਰੇ ਵੱਲੋਂ ਵੀ। ਲਾਈਟਾਂ ਲਾ ਦਈਏ, ਲਾਈਟ ਔਨ ਕਰਦੀ ਤੋਂ ਬਾਹਰ ਦਾ ਦਿਖਾਉਣਾ ਤੁਹਾਨੂੰ ਭਾਈ। ਬਾਹਰ ਦਾ ਹੈਗਾ ਜਿਹੜਾ ਇਸ ਤਰ੍ਹਾਂ। ਅੱਜ ਪਾਰਕ ਦੀ ਥੋੜੀ ਜਿਹੀ ਸੈਟਿੰਗ ਕਰੀ, ਉਹ ਤੁਹਾਨੂੰ ਸਵੇਰੇ ਦਿਖਾਉਂਗੀ। ਤੇ ਇੱਧਰ ਆਪਣਾ ਤੇਲ ਮੱਚ ਰਿਹਾ, ਪਹਿਲਾਂ ਆਪਾਂ ਕਿਚਨ 'ਚ ਚੱਲਦੇ ਹਾਂ। ਆਹ ਦੇਖੋ ਇੱਧਰ, ਇੱਕ ਮਿੰਟ ਮੈਂ ਲਾਈਟ ਲਗਾ ਲਾਂ, ਫਲੈਸ਼। ਓਹ ਹੋ ਹੋ, ਕੜਾਹੀ ਆਪਾਂ ਦੇਖੋ ਰੱਖਤੀ, ਤੇਲ ਗਰਮ ਹੋ ਚੁੱਕਿਆ। ਲਓ ਜੀ, ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਜੀਰਾ। ਆਪਾਂ ਬਣਾ ਰਹੇ ਹਾਂ ਅੱਜ ਕੜੀ ਸ਼ਾਮ ਦੇ ਟਾਈਮ। ਲਓ ਜੀ, ਜੀਰਾ ਲਗਭਗ ਚਟਕ ਚੁੱਕਿਆ ਆਪਣਾ। ਆਪਾਂ ਇਹਦੇ ਵਿੱਚ ਜਿਹੜੇ ਹੁਣ ਪਿਆਜ਼ ਐਡ ਕਰਦੇ ਹਾਂ। ਲਸਣ ਦਾ ਪੇਸਟ, ਇੱਧਰ ਆਪਾਂ ਹਰੀਆਂ ਮਿਰਚਾਂ ਕੱਟੀਆਂ ਨੇ। ਇੱਧਰ ਕੜੀ ਦਾ ਆਪਾਂ ਬੈਟਰ ਜਿਹੜਾ ਤਿਆਰ ਕਰ ਲਿਆ, ਦੇਖੋ ਇਸ ਤਰ੍ਹਾਂ। ਹਜੇ ਬਰਤਨ ਵੀ ਮੇਰੇ ਸਾਫ਼ ਕਰਨ ਵਾਲੇ ਪਏ ਨੇ, ਦੇਖੋ ਸਿੰਕ ਭਰਿਆ ਪਿਆ ਤੇ ਦੁਪਹਿਰ ਦੇ ਖਾਣੇ ਵਾਲੇ ਵੀ ਪਏ ਨੇ। ਅੱਜ ਤਾਂ ਕੁਛ ਕਰਨ ਲੱਗੀ ਸੀ ਨਾ ਪਾਰਕ ਦਾ, ਤੁਹਾਨੂੰ ਦੱਸਿਆ ਕੰਮ ਮੈਂ, ਉਹਦੇ ਕਰਕੇ ਹੋ ਗਿਆ। ਆ ਮਿਰਚਾਂ ਨੇ, ਇਹਨੂੰ ਆਪਾਂ ਕਿਸੇ ਕੰਟੇਨਰ ਦੇ ਵਿੱਚ ਕੱਢ ਕੇ ਡੱਬੇ 'ਚ ਰੱਖ ਦਿੰਦੇ ਹਾਂ।
ਮੈਂ ਅਬਦੁੱਲਾ।
ਆ ਚੱਕ ਲਓ ਤੁਸੀਂ ਪਲੇਟ, ਰੋਟੀ ਰੱਖਦਾ ਇੱਕ ਮਿੰਟ ਮੈਂ। ਆਹ ਸਲਾਦ ਲੈ ਲਓ, ਆਹ ਚੱਕ ਲਓ ਪਲੇਟ। ਲੈ ਸੈਂਟੀ ਫੜੀ ਪੁੱਤ ਰੋਟੀ। ਅੱਛਾ ਧਰ ਲੈ ਪਲੇਟ 'ਚ। ਮੈਂ ਰੱਖਦੀ ਹਾਂ ਰੋਟੀ ਆਪਣੀ। ਲੈ ਸੈਂਟੀ ਆ ਪਿਆਜ਼ ਕੜੀ ਨਾਲ। ਇਹਨੂੰ ਆਖਿਆ ਸੀ ਖੀਰਾ ਲਿਆ ਪਿੰਦਰ ਨੂੰ, ਲੈ ਕੇ ਨਹੀਂ ਆਇਆ। ਭੁੱਲ ਕਿਉਂ ਗਿਆ? ਇਹੋ ਜਿਹੀ ਚੀਜ਼ ਭੁੱਲਣ ਵਾਲੀ ਹੁੰਦੀ। ਮੈਂ ਬਾਬੇ ਤੋਂ ਲੈਣਾ ਭੁੱਲ ਗਈ, ਬਾਬਾ ਆਇਆ ਸੀ ਸਬਜ਼ੀ ਵਾਲਾ। ਪਾਣੀ ਪਾਵਾਂ? ਰੋਟੀ ਰੱਜ ਕੇ ਖਾਧੀ ਜਾਂਦੀ ਹੈ।
ਲੋ ਜੀ, ਅੱਜ ਸਿਰਫ ਕੜੀ ਤੇ ਅਸੀਂ ਨਾਲ ਬਸ ਦਹੀਂ ਹੋ ਗਏ, ਜਿਵੇਂ ਫੁਲਕੇ ਹੈ ਨਾ। ਲਓ ਜੀ, ਇੱਥੇ ਸਾਰੇ ਅਸੀਂ ਬੈਠ ਕੇ ਖਾ ਲਾਂਗੇ ਰੋਟੀ। ਸੈਂਟੀ ਮੇਰੀ ਨਣਦ ਦਾ ਬੇਟਾ ਆਇਆ ਹੋਇਆ, ਪਿੰਦਰ, ਕਲੀਰ ਸਾਹਿਬ, ਮੈਂ ਤੇ ਸਨੀ ਆਇਆ ਨਹੀਂ ਜੀ। ਇੱਕ ਭੈਣ ਦਾ ਕਮੈਂਟ ਵੀ ਆਇਆ ਸੀ, ਉਹ ਕਹਿੰਦੇ ਛੋਟੇ ਬੇਟੇ ਨੂੰ ਤਾਂ ਦੇਖ ਲਿਆ ਵੀ ਵੱਡੇ ਬੇਟੇ ਨੂੰ ਵੀ ਤੁਹਾਡੇ ਨੂੰ ਦਿਖਾਇਓ। ਹਾਂਜੀ ਦੀਦੀ, ਜ਼ਰੂਰ ਮਿਲਾਉਂਗੀ ਜਦੋਂ ਵੀ ਆਇਆ। ਹੁਣ ਨਾ ਉਹਨੂੰ ਥੋੜ੍ਹਾ ਜਿਹਾ ਬੈਂਕ ਦੇ ਵਿੱਚ ਚੀਮੀ ਕੰਮ ਸੀਗਾ, ਵੈਸੇ ਤਾਂ ਉਹਦੀ ਲੈ ਰਹੇ ਸੀਗੀ ਡਿਊਟੀ, ਪਰ ਉਹ ਆਪਣੀ ਭੂਆ ਕੋਲ ਹੀ ਰਹਿ ਜਾਂਦਾ। ਜਦੋਂ ਆਇਆ ਮੈਂ ਤੁਹਾਨੂੰ ਜ਼ਰੂਰ ਮਿਲਾਉਂਗੀ ਸਪੈਸ਼ਲੀ ਤੁਹਾਨੂੰ, ਹੈ ਨਾ। ਚਲੋ ਜੀ, ਫਿਰ ਇੱਥੇ ਹੁਣ ਅਸੀਂ ਸਾਰੇ ਬੈਠ ਕੇ ਖਾਣਾ ਖਾਵਾਂਗੇ ਤੇ ਇਸ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। I hope ਤੁਹਾਨੂੰ ਬਲੌਗ ਪਸੰਦ ਆਇਆ ਹੋਊ, ਪਰ ਅੱਜ ਕੁਛ ਖਾਸ ਨਹੀਂ ਸੀ, ਪਰ ਫਿਰ ਵੀ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਨਵੇਂ ਮੇਰੇ ਚੈਨਲ ਤੇ। ਸਤਿ ਸ੍ਰੀ ਅਕਾਲ।